ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਸਵਾਗਤ ਆ ਜੀ ਤੁਹਾਡਾ Mani dairy farm ਵਿੱਚ। ਕਿਸਾਨ ਵੀਰੋ, ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਪਿੱਦੀ, ਜ਼ਿਲ੍ਹਾ ਤਰਨਤਾਰਨ, ਤੇ ਵੀਡੀਓ 'ਚ ਆਪਾਂ ਤੁਹਾਨੂੰ ਅੱਜ ਨੀਲੀ ਰਾਵੀ ਦੀ ਝੋਟੀ ਵਿਖਾਉਣੀ ਆ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਭਰਾਵਾਂ ਨੂੰ ਰਿਕੁਐਸਟ ਆ, ਜਿਨ੍ਹਾਂ ਨੇ ਇਹ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਤੇ ਘੰਟੀ ਦੇ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ ਤੁਹਾਨੂੰ ਵੀਡੀਓ 'ਚ ਪਹਿਲੇ ਸੂਏ ਝੋਟੀ ਵਿਖਾਉਣੀ ਨੀਲੀ ਰਾਵੀ ਦੀ। ਇੱਕ ਮਹੀਨਾ ਇਹਨੂੰ ਸੂਈ ਨੂੰ ਹੋ ਗਿਆ। ਬਾਈ ਕਹਿੰਦਾ ਆਹ ਕੱਟਾ ਦੇਖ ਸਕਦੇ ਆ ਮਗਰ ਤੁਸੀਂ। ਤੇ ਬਾਈ ਕਹਿੰਦਾ ਇਸ ਟਾਈਮ ਇਹ ਥੱਲੇ 9 ਤੋਂ 10 ਲੀਟਰ ਦੁੱਧ ਤਿਆਰ ਆ ਥੱਲੇ। ਤੇ ਦੇਖ ਸਕਦੇ ਆ ਕਿਸਾਨ ਵੀਰੋ, ਚੰਗੇ ਕੱਦ ਕਾਠ ਦੀ ਝੋਟੀ ਆ ਨੀਲੀ ਰਾਵੀ ਦੀ। ਪਿਓਰ ਨਹੀਂ ਆਪਾਂ ਕਹਿ ਸਕਦੇ ਇਹਨੂੰ, ਕਿਉਂਕਿ ਇਹਦੇ ਮਗਰਲੇ ਪੈਰ ਤਾਂ ਚਿੱਟੇ ਆ ਗਏ ਤੇ ਮੂਹਰਲੇ ਪੈਰ ਚਿੱਟੇ ਨਹੀਂ ਗਏ, ਤੇ ਸੂ ਤੇ ਨਿਸ਼ਾਨ ਹੈ ਨਹੀਂ ਚਿੱਟਾ। ਅੱਖਾਂ ਨੀਲੀਆਂ ਆ ਗਈਆਂ ਕਿਸਾਨ ਵੀਰੋ ਇਹਦੀਆਂ, ਦੇਖ ਸਕਦੇ ਆ। ਚੰਗਾ ਥਣ ਲੱਗਿਆ ਹੋਇਆ ਕਿਸਾਨ ਵੀਰੋ, ਆ ਦੇਖੋ ਸੋਹਣਾ ਥਣ ਲੱਗਿਆ ਹੋਇਆ ਨਿਖਰਮਾ ਮੁੱਠੀ ਵਾਲਾ, ਦੇਖ ਸਕਦੇ ਆ। ਦੇਖੋ ਕਿਸਾਨ ਵੀਰੋ, ਸੋਹਣੇ ਮੂੰਹ ਮੱਥੇ ਦੀ ਝੋਟੀ ਆ ਕਿਸਾਨ ਵੀਰੋ, ਦੇਖ ਸਕਦੇ ਆ ਤੁਸੀਂ। ਤੇ ਵੀਰ ਨੇ ਡਿਮਾਂਡ ਕੀਤੀ ਆ 55,000 ਰੁਪਈਆ, ਤੇ ਵੀਰ ਕਹਿੰਦਾ ਮਾਣ ਤਾਨ ਕਰ ਦਾਂਗੇ ਮੌਕੇ ਤੇ। ਜਿਸ ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਗੱਲ ਕਰ ਸਕਦੇ, ਨੰਬਰ ਸਕਰੀਨ ਤੇ ਚੱਲੂਗਾ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।